यात्रीगण कृपया ध्यान दें, गाड़ी संख्या
ਇਹਨੂੰ ਆਪਣੀ ਟ੍ਰੇਨ ਬਿਲਕੁਲ
ਇਹ ਹੈ ਉੱਨੀ ਸੌ ਇਕੱਤੀ ਦੇ ਲਗਭਗ ਇਹ ਸਟੇਸ਼ਨ ਬਣਿਆ ਸੀਗਾ। ਕਿੰਨਾ ਵਧੀਆ ਬਣਾਇਆ ਹੋਇਆ ਦੇਖੋ, ਓਲਡ ਸਟਾਈਲ ਹੈ। ਦਰਸ਼ਨ ਕਰੋ ਸ਼੍ਰੀ ਹਰਿਮੰਦਰ ਸਾਹਿਬ ਦੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਇੱਕ ਨਵੇਂ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਤੇ ਇਸ ਟਾਈਮ ਮੈਂ ਖੜਿਆ ਰਾਜਪੁਰਾ ਦੇ ਸਟੇਸ਼ਨ ਤੇ, ਤੇ ਅੱਜ ਚੱਲੇ ਆ ਅੰਮ੍ਰਿਤਸਰ ਦਰਬਾਰ ਸਾਹਿਬ, ਤੇ ਤੁਹਾਨੂੰ ਦਰਸ਼ਨ ਕਰਵਾਵਾਂਗੇ ਦਰਬਾਰ ਸਾਹਿਬ ਦੇ, ਤੇ ਬਾਕੀ ਅੰਮ੍ਰਿਤਸਰ ਸ਼ਹਿਰ ਘੁਮਾਵਾਂਗੇ। ਇਸ ਤੋਂ ਅੱਗੇ ਜੇ ਕੋਈ ਪਲਾਨ ਬਣਿਆ ਤੇ ਫਿਰ ਚੱਲਦੇ ਹਾਂ ਅੱਗੇ। ਸੋ ਥੋੜ੍ਹੀ ਦੇਰ ਵੇਟ ਕਰਦੇ ਹਾਂ, ਬਾਕੀ ਪੰਦਰਾਂ ਤੋਂ ਵੀਹ ਮਿੰਟ ਪਏ ਆ ਟ੍ਰੇਨ ਆਉਣ ਨੂੰ। ਸ਼ਾਨੇ ਪੰਜਾਬ ਟ੍ਰੇਨ ਆ ਆਪਣੀ, ਤਿੰਨ ਤੋਂ ਚਾਰ ਘੰਟੇ ਤਾਂ ਲੱਗ ਹੀ ਜਾਣਗੇ ਵੀ। ਬਾਕੀ ਉਨੀ ਦੇਰ ਸਟੇਸ਼ਨ ਦੇ ਦਸ ਪੰਦਰਾਂ ਮਿੰਟ ਵੇਟ ਕਰਦੇ ਹਾਂ ਤੇ ਅੱਗੇ ਚੱਲਾਂਗੇ। ਪੰਦਰਾਂ ਤੋਂ ਵੀਹ ਮਿੰਟ ਪਏ ਆ ਹਾਲੇ, ਸਟੇਸ਼ਨ 'ਤੇ ਖੜ੍ਹੇ ਹਾਂ। ਇੱਧਰ ਸਭ ਤੋਂ ਅੱਗੇ ਖੜ੍ਹੇ ਸੀ ਵੀ ਮੈਂ ਆਖਿਆ ਅੱਗੇ ਅੱਗੇ ਟ੍ਰੇਨ ਰੁਕਦੀ ਹੈ, ਕਾਫੀ ਅੱਗੇ ਤੱਕ ਲੰਘ ਜਾਂਦੀ ਹੈ। ਇਹ ਸਾਰੇ ਬੈਗ ਆ ਗਏ ਆਪਣੇ। ਬਾਕੀ ਇੱਕ ਮੈਂ ਤੇ ਤਿੰਨ ਬਾਈ ਇਹ ਚੱਲੇ ਆ, ਕਰ ਰਹੇ ਆ ਸਲਾਹ ਸਲੂਹ ਕੁਛ।
ਇਹਨੂੰ ਆਪਣੀ ਟ੍ਰੇਨ ਬਿਲਕੁਲ
गाड़ी संख्या बारह जीरो उनतीस
ਪੰਜਾਬੀ ਬੋਲਣ ਦੇ ਬਾਰਾਂ ਜੂਨ ਉਨੱਤੀ।
अमृतसर स्वर्ण शताब्दी एक्सप्रेस प्लेटफॉर्म नंबर एक पर आ चुकी है। खड़े हैं उनको वहां से हटा ले, अन्यथा चालान काटा जाएगा।
ਆਪਾਂ ਲੈ ਕੇ ਆਏ ਪਰ
ਇਹ ਆ ਗਈ ਜੀ ਆਪਣੀ ਟ੍ਰੇਨ, ਸ਼ਾਨੇ ਪੰਜਾਬ ਟ੍ਰੇਨ ਆ ਗਈ।
यात्री ध्यान दें, जो गाड़ियां सामने खड़ी।
ਸੋ ਫਾਈਨਲੀ ਅੰਮ੍ਰਿਤਸਰ ਸਟੇਸ਼ਨ ਤੇ ਪਹੁੰਚ ਗਏ ਹਾਂ ਤੇ ਅੱਗੇ ਜਾਵਾਂਗੇ ਦਰਬਾਰ ਸਾਹਿਬ। ਤੇ ਸਟੇਸ਼ਨ ਦੇ ਪਹਿਲਾਂ ਬਾਹਰ ਚੱਲਦੇ ਹਾਂ ਤੇ ਤੁਹਾਨੂੰ ਫਿਰ ਅੱਗੇ ਦੱਸਾਂਗੇ। ਸਟੇਸ਼ਨ ਦੇ ਬਾਹਰ ਹੀ ਐਸ ਜੀ ਪੀ ਸੀ ਵੱਲੋਂ ਨਾ ਇੱਕ ਫ੍ਰੀ ਬੱਸ ਦੀ ਸੇਵਾ ਚੱਲਦੀ ਹੈ, ਤੇ ਉਹ ਦਰਬਾਰ ਸਾਹਿਬ ਤੱਕ ਬੱਸ ਲੈ ਕੇ ਜਾਂਦੀ ਹੈ ਫ੍ਰੀ। ਸੋ ਪਹਿਲਾਂ ਚੱਲਦੇ ਹਾਂ ਬਾਹਰ ਤੇ ਦੇਖਦੇ ਹਾਂ ਅੱਗੇ ਜੀ। ਇੱਥੋਂ ਹੈਗਾ ਬਾਹਰ ਜਾਣ ਦਾ ਰਸਤਾ। ਅਸੀਂ ਇਸ ਸਾਈਡ ਤੋਂ ਬਾਹਰ ਆਏ ਸੀ ਸਟੇਸ਼ਨ ਤੋਂ, ਤੇ ਇਹ ਹੈ ਅੰਮ੍ਰਿਤਸਰ ਸਾਹਿਬ ਦਾ ਸਟੇਸ਼ਨ। ਕਾਫੀ ਓਲਡ ਸਟਾਈਲ ਬਣਾਇਆ ਹੋਇਆ, ਬਹੁਤ ਵਧੀਆ ਹੈ। ਉੱਨੀ ਸੌ ਇਕੱਤੀ ਦਾ ਇੱਥੇ ਲਿਖਿਆ ਪਿਆ, ਉੱਨੀ ਸੌ ਇਕੱਤੀ ਦੇ ਲਗਭਗ ਇਹ ਸਟੇਸ਼ਨ ਬਣਿਆ ਸੀਗਾ। ਕਿੰਨਾ ਵਧੀਆ ਬਣਾਇਆ ਹੋਇਆ ਦੇਖੋ, ਓਲਡ ਸਟਾਈਲ ਹੈ। ਤੇ ਬਿਲਕੁਲ ਸਟੇਸ਼ਨ ਦੇ ਸਾਹਮਣੇ ਜਿੱਥੇ ਪਿੱਪਲ ਦਾ ਪੇੜ ਨਾ, ਇੱਥੇ ਹੀ ਫ੍ਰੀ ਬੱਸ ਸੇਵਾ ਆਉਂਦੀ ਐਸ ਜੀ ਪੀ ਸੀ ਵੱਲੋਂ, ਜਿਹੜੀ ਬੱਸ ਚਲਾਈ ਜਾਂਦੀ ਹੈ। ਕਾਫੀ ਸੰਗਤ ਖੜ੍ਹੀ ਹੈ ਵੈਸੇ। ਸੋ ਦੇਖਦੇ ਹਾਂ, ਇੱਥੇ ਵੇਟ ਕਰਦੇ ਹਾਂ, ਨਹੀਂ ਤੇ ਫਿਰ ਆਟੋ 'ਤੇ ਹੀ ਜਾਵਾਂਗੇ ਅੱਗੇ। ਇਹ ਬੱਸ ਤਾਂ ਮੈਨੂੰ ਲੇਟ ਲੱਗ ਰਹੀ ਹੈ, ਸੋ ਕੋਈ ਆਟੋ ਹੀ ਦੇਖਦੇ ਹਾਂ ਬਾਹਰੋਂ ਤੇ ਆਟੋ 'ਤੇ ਚੱਲਦੇ ਹਾਂ ਅੱਗੇ, ਕਿਉਂਕਿ ਸੰਗਤ ਕਾਫੀ ਦੇਰ ਦੀ ਵੈਸੇ ਖੜ੍ਹੀ ਪਈ ਹੈ। ਵੈਸੇ ਆ ਜਾਂਦੀ ਹੈ ਨਾਲ ਦੇ ਨਾਲ, ਦੋ ਤਿੰਨ ਬੱਸਾਂ ਆਏ ਨੇ, ਗੇੜੇ ਲਗਾਈ ਜਾਂਦੇ ਆ। ਪਰ ਕਹਿੰਦੇ ਆ ਵੀ ਸੰਗਤ ਕਾਫੀ ਹੋ ਗਈ, ਨਾਲੇ ਟਾਈਮ ਵੀ ਲਗਾ ਰਹੀ ਹੈ, ਸੋ ਆਟੋ 'ਤੇ ਹੀ ਚੱਲਦੇ ਹਾਂ ਅੱਗੇ।
ਸਾਨੂੰ ਇਹ ਬੈਟਰੀ ਵਾਲਾ ਰਿਕਸ਼ਾ ਮਿਲ ਗਿਆ ਸੀ ਬਾਹਰੋਂ। ਵੈਸੇ ਤਾਂ ਚਾਲੀ ਚਾਲੀ ਪੰਜਾਹ ਪੰਜਾਹ ਰੁਪਏ ਸਵਾਰੀ ਲੈਂਦੇ ਆ, ਤੇ ਇਹਨੇ ਲਈ ਸੀ ਸਾਡੇ ਤੋਂ ਪੱਚੀ ਰੁਪਏ ਸਵਾਰੀ। ਤੇ ਉੱਥੋਂ ਬੱਸ ਵੀ ਆ ਗਈ ਸੀ ਫ੍ਰੀ ਵਾਲੀ, ਬਟ ਨਾ ਸੰਗਤ ਕਾਫੀ ਜ਼ਿਆਦਾ ਹੋ ਗਈ ਸੀਗੀ ਤੇ ਸਾਨੂੰ ਲੱਗਿਆ ਕਾਫੀ ਲੇਟ ਹੋ ਜਾਵਾਂਗੇ, ਸੋ ਇਹਦੇ ਕਰਕੇ ਫਿਰ ਅਸੀਂ ਆਟੋ ਤੇ ਹੀ ਬੈਠ ਗਏ ਸੀ। ਅੰਮ੍ਰਿਤਸਰ ਦੀ ਟ੍ਰੈਫਿਕ ਬਹੁਤ ਜ਼ਿਆਦਾ ਵੀ, ਪਿੱਛੋਂ ਆਏ ਤਾਂ ਸਾਰੀ ਟ੍ਰੈਫਿਕ ਟ੍ਰੈਫਿਕ ਸੀ। ਸਟੇਸ਼ਨ ਤੋਂ ਬਾਹਰ ਨਿਕਲਦੇ ਸਾਰੀ ਟ੍ਰੈਫਿਕ। ਹੁਣ ਇੱਥੇ ਬਾਈ ਨੇ ਫਿਰ ਖਿਲਾਰ ਲਿਆ। ਟ੍ਰੈਫਿਕ ਬਹੁਤ ਜ਼ਿਆਦਾ ਵੀ ਇੱਥੇ। ਇਸ ਸਾਈਡ ਹੈਗਾ ਪਾਰਟੀਸ਼ਨ ਮਿਊਜ਼ੀਅਮ, ਤੇ ਇੱਥੇ ਬੈਰੀਕੇਡ ਲੱਗੇ ਹੋਏ ਨੇ ਤੇ ਆਟੋ ਵਾਲੇ ਇੱਥੇ ਹੀ ਉਤਾਰ ਦਿੰਦੇ ਨੇ ਤੇ ਅੱਗੋਂ ਬਾਕੀ ਫਿਰ ਤੁਰ ਕੇ ਜਾਣਾ ਪੈਂਦਾ। ਜਿਹੜੀ ਐਸ ਜੀ ਪੀ ਸੀ ਵੱਲੋਂ ਬੱਸ ਫ੍ਰੀ ਆਉਂਦੀ ਹੈ, ਉਹ ਅੱਗੇ ਉਤਾਰਦੀ ਹੈ। ਹਾਂ, ਜਿੱਥੇ ਮਹਾਰਾਜਾ ਰਣਜੀਤ ਸਿੰਘ ਦਾ ਚੌਂਕ ਹੈ ਬੁੱਤ ਵਾਲਾ। ਸੋ ਇੱਥੇ ਨਾ ਬਾਈ ਮਿਲਿਆ ਸੀਗਾ ਤੇ ਕਮਰਾ ਵਗੈਰਾ ਦੇਖਦੇ ਹਾਂ ਪਹਿਲਾਂ ਜਾ ਕੇ, ਫਿਰ ਉਸ ਤੋਂ ਬਾਅਦ ਫਿਰ ਅੱਗੇ ਚੱਲਦੇ ਹਾਂ। ਇਹ ਆ ਗਿਆ ਸਾਰਾ ਪਾਰਟੀਸ਼ਨ ਮਿਊਜ਼ੀਅਮ। ਇਹ ਆ ਗਿਆ ਪਾਰਟੀਸ਼ਨ ਮਿਊਜ਼ੀਅਮ। ਇੱਥੇ ਝੂਮਰ ਵਗੈਰਾ ਕਾਫੀ ਲੱਗੇ ਹੋਏ ਨੇ। ਹੁਣ ਤਾਂ ਵੀ ਦਿਨ ਦਾ ਟਾਈਮ ਹੈ, ਰਾਤੀ ਇੱਥੇ ਬਹੁਤ ਵਧੀਆ ਲੱਗਦਾ ਹੈ। ਬਾਈ ਪਤਾ ਨਹੀਂ ਕਿੱਧਰ ਦੀ ਘੁਮਾ ਕੇ ਲੈ ਕੇ ਜਾਈ ਯਾਰ, ਇਹ ਕਹਿੰਦਾ ਨਾਲ ਹੀ ਹੋਟਲ ਹੈ। ਦੇਖਣਾ ਜੇ ਕਮਰਾ ਵਧੀਆ ਮਿਲ ਗਿਆ ਤੇ ਇੱਥੇ ਰਹਿ ਲਾਂਗੇ। ਇਹ ਪਤਾ ਨਹੀਂ ਕਿੱਥੋਂ ਲੈ ਆਇਆ ਬਾਈ। ਹਾਂ, ਇਹ ਨਾਲ ਹੀ ਹੋਟਲ ਹੈ। ਸਾਨੂੰ ਇਹ ਰੂਮ ਮਿਲ ਗਿਆ ਸੀਗਾ, ਡਬਲ ਬੈੱਡ ਅੰਦਰ ਹੈ, ਡਬਲ ਬੈੱਡ ਬਾਹਰ ਹੈ, ਮਤਲਬ ਕਿ ਕਾਫੀ ਖੁੱਲ੍ਹਾ ਰੂਮ ਹੈ। ਤੇ ਜਿਹੜਾ ਇਹਦਾ ਕਿਰਾਇਆ ਹੈ ਇੱਕ ਦਿਨ ਦਾ ਹਜ਼ਾਰ ਰੁਪਈਆ ਹੈ ਤੇ ਅਸੀਂ ਦੋ ਦਿਨ ਰੁਕਣਾ ਹੈ। ਅਪਰੋਕਸੀਮੇਟ ਦੋ ਹਜ਼ਾਰ ਵੈਸੇ ਕਿਰਾਇਆ ਬਣਦਾ। ਥੋੜ੍ਹੀ ਬਹੁਤੀ ਅਸੀਂ ਬਾਰਗਿੰਗ ਕਰ ਲਈ ਸੀ ਬਾਈ ਨਾਲ। ਤੇ ਰੂਮ ਬਹੁਤ ਵਧੀਆ ਅੰਦਰੋਂ, ਇੰਟੀਰੀਅਰ ਕਾਫੀ ਵਧੀਆ ਹੈ ਤੇ ਬਾਕੀ ਅਟੈਚ ਬਾਥਰੂਮ ਹੈ, ਐਲ ਸੀ ਡੀ ਵਗੈਰਾ, ਬਹੁਤ ਵਧੀਆ ਰੂਮ ਮਿਲ ਗਿਆ। ਨੇੜੇ ਹੀ ਹੈ, ਪਾਰਟੀਸ਼ਨ ਮਿਊਜ਼ੀਅਮ ਦੇ ਬੈਕ ਸਾਈਡ ਹੀ ਹੈ ਇਹ ਰੂਮ। ਸੋ ਥੋੜ੍ਹੀ ਬਹੁਤੀ ਰੈਸਟ ਇੱਥੇ ਕਰਦੇ ਹਾਂ ਤੇ ਉਸ ਤੋਂ ਬਾਅਦ ਮਾਰਕੀਟ ਵਗੈਰਾ ਦੇਖ ਕੇ ਫਿਰ ਜਾਵਾਂਗੇ ਦਰਬਾਰ ਸਾਹਿਬ ਮੱਥਾ ਟੇਕਣ। ਟਾਈਮ ਹੋ ਚੁੱਕਿਆ ਸਾਢੇ ਚਾਰ ਤੇ ਹੁਣ ਚੱਲਦੇ ਹਾਂ ਦਰਬਾਰ ਸਾਹਿਬ ਦਰਸ਼ਨ ਕਰਨ। ਇਹ ਸਾਡਾ ਰੂਮ ਸੀਗਾ ਦੂਸਰੀ ਸਾਈਡ ਤੇ ਇਸ ਸਾਈਡ ਆ ਗਈ ਸਾਰਾਗੜੀ ਸਰਾਂ। ਇਹ ਵੀ ਆਨਲਾਈਨ ਬੁਕਿੰਗ ਹੋ ਜਾਂਦੇ ਕਮਰੇ, ਪਰ ਸਾਨੂੰ ਮਿਲੇ ਨਹੀਂ ਆ ਬੁਕਿੰਗ ਆਨਲਾਈਨ। ਤੇ ਸਾਹਮਣੇ ਆ ਗਿਆ, ਇਹਨੂੰ ਮਹਾਰਾਜਾ ਰਣਜੀਤ ਸਿੰਘ ਵਾਲਾ ਚੌਂਕ ਵੀ ਕਹਿ ਦਿੰਦੇ ਆ। ਸਾਹਮਣੇ ਜਿਹੜੀ ਮੂਰਤੀ ਹੈ ਮਹਾਰਾਜਾ ਰਣਜੀਤ ਸਿੰਘ ਦੀ ਬਣੀ ਹੋਈ ਹੈ। ਸਾਈਡ ਤੋਂ ਅੱਗੇ ਸਿੱਧਾ ਜਲਿਆਂਵਾਲਾ ਬਾਗ, ਫਿਰ ਇਸ ਸਾਈਡ ਦੂਸਰੀ ਸਾਈਡ ਦਰਬਾਰ ਸਾਹਿਬ। ਇਹ ਦੇਖੋ ਕਿੰਨੀ ਖੂਬਸੂਰਤ ਬਣਾਇਆ ਹੋਇਆ। ਇਹ ਦੇਖੋ ਅੰਮ੍ਰਿਤਸਰ ਸਾਹਿਬ ਦਾ ਸ਼ਾਮ ਦਾ ਮਾਹੌਲ ਦਰਬਾਰ ਸਾਹਿਬ ਦੇ ਨੇੜੇ।
ਤੇ ਇਸ ਸਾਈਡ ਆ ਗਿਆ ਜਲਿਆਂਵਾਲਾ ਬਾਗ। ਤੇ ਜਿਹੜੀ ਇਹ ਸਮਾਰਕ ਬਣਾਈ ਹੈ ਜਿੱਥੇ ਜਿਹੜੇ ਜਲਿਆਂਵਾਲੇ ਬਾਗ ਸ਼ਹੀਦ ਹੋਏ ਸੀ ਨਾ, ਉਹਨਾਂ ਨੂੰ ਸਮਰਪਿਤ ਹੈ। ਉਹਨਾਂ ਦੇ ਨਾਮ ਵਗੈਰਾ ਵੀ ਨੀਚੇ ਲਿਖੇ ਹੋਏ ਨੇ। ਤੇ ਇਸ ਸਾਈਡ ਸਾਹਮਣੇ ਹੈ ਦਰਬਾਰ ਸਾਹਿਬ। ਸੰਗਤ ਕਾਫੀ ਜ਼ਿਆਦਾ ਲੱਗ ਰਹੀ ਹੈ। ਮੈਨੂੰ ਲੱਗ ਰਿਹਾ ਵੀ ਅੰਦਰ ਰੂਮ ਤਾਂ ਬਹੁਤ ਮੁਸ਼ਕਲ ਮਿਲਣਗੇ, ਤੇ ਇਸ ਕਰਕੇ ਅਸੀਂ ਪਹਿਲਾਂ ਹੀ ਪਿੱਛੇ ਰੂਮ ਲੈ ਲਿਆ ਸੀਗਾ। ਇਸ ਸਾਈਡ ਹੈ ਦਰਬਾਰ ਸਾਹਿਬ ਤੇ ਦਰਬਾਰ ਸਾਹਿਬ ਦੇ ਚਾਰ ਮੇਨ ਗੇਟ ਹੈ ਜਿੱਥੋਂ ਐਂਟਰੈਂਸ ਅੰਦਰ ਦੀ। ਵੈਸੇ ਮੇਨ ਗੇਟ ਤਾਂ ਹੈ ਇਸ ਸਾਈਡ ਹੀ ਹੈ ਜਿਹੜਾ ਅੰਦਰ ਜਾਣ ਦਾ ਮੇਨ ਦਵਾਰ। ਅਸੀਂ ਦੂਸਰੀ ਸਾਈਡ ਤੋਂ ਜਾਵਾਂਗੇ, ਪਿਛਲੀ ਸਾਈਡ ਤੋਂ, ਜਿੱਥੇ ਲੰਗਰ ਹਾਲ ਹੈ, ਤੇ ਉਸ ਸਾਈਡ ਤੋਂ ਚੱਲਦੇ ਹਾਂ। ਉਧਰ ਜੋੜੇ ਵਗੈਰਾ ਜਮ੍ਹਾਂ ਕਰਾ ਕੇ ਫਿਰ ਅੰਦਰ ਜਾਵਾਂਗੇ। ਤੇ ਆ ਗਏ ਦਰਬਾਰ ਸਾਹਿਬ ਦੇ ਬੈਕ ਗੇਟ ਤੋਂ, ਤੇ ਇਸ ਸਾਈਡ ਹੈਗਾ ਲੰਗਰ ਹਾਲ, ਤੇ ਚੱਲਦੇ ਹਾਂ ਅੰਦਰ। ਪਹਿਲਾਂ ਮੱਥਾ ਟੇਕ ਲਈਏ। ਵਾਹਿਗੁਰੂ। ਇਹ ਬਹੁਤ ਵਧੀਆ ਸਜਾਵਟ ਕੀਤੀ ਹੋਈ ਹੈ, ਦੇਖੋ। ਇਸ ਸਾਈਡ ਸਾਰਾ ਲੰਗਰ ਹਾਲ ਹੈ ਤੇ ਇਸ ਟਾਈਮ ਦੂਸਰੀ ਸਾਈਡ ਨਾ ਦਰਬਾਰ ਸਾਹਿਬ ਦੇ। ਤੇ ਸਾਹਮਣੇ ਗੁਰਦੁਆਰਾ ਸਾਹਿਬ ਬਾਬਾ ਅਟਲ ਰਾਏ ਜੀ ਦਾ ਹੀ ਹੈ, ਸਾਹਮਣੇ ਹੈ ਬਿਲਕੁਲ। ਵਾਹਿਗੁਰੂ। ਇਸ ਸਾਈਡ ਸਾਹਮਣੇ ਦਰਬਾਰ ਸਾਹਿਬ, ਪਰ ਅਸੀਂ ਦੂਸਰੀ ਸਾਈਡ ਤੋਂ ਜਾਵਾਂਗੇ। ਉੱਧਰ ਜੋੜਾ ਘਰ ਹੈ, ਜੋੜੇ ਜਮ੍ਹਾਂ ਕਰਾ ਕੇ ਤੇ ਫਿਰ ਉਧਰ ਜਾਂਦੇ ਹਾਂ ਦੂਸਰੀ ਸਾਈਡ ਤੋਂ। ਇਸ ਸਾਈਡ ਹੈਗਾ ਜੋੜੇ ਘਰ, ਤੇ ਇੱਥੇ ਜੋੜੇ ਜਮ੍ਹਾਂ ਕਰਾ ਕੇ ਤੇ ਇਸ ਸਾਈਡ ਤੋਂ ਜਾਵਾਂਗੇ, ਇਸ਼ਨਾਨ ਵਗੈਰਾ ਕਰਕੇ ਤੇ ਫਿਰ ਮੱਥਾ ਟੇਕਾਂਗੇ। ਜੋੜੇ ਜਮ੍ਹਾਂ ਕਰਵਾਤੇ ਸੀ ਤੇ ਇਸ ਸਾਈਡ ਚੱਲਦੇ ਹਾਂ। ਪਹਿਲਾਂ ਕਰਾਂਗੇ ਇਸ਼ਨਾਨ, ਫਿਰ ਕਰਾਂਗੇ ਗੁਰਦੁਆਰਾ ਸਾਹਿਬ ਦਰਸ਼ਨ। ਇਸ ਸਾਈਡ ਆ ਗਏ ਦੀਵਾਨ ਹਾਲ ਮੰਜੀ ਸਾਹਿਬ, ਲੰਗਰ ਹਾਲ ਦੇ ਬਿਲਕੁਲ ਸਾਹਮਣੇ ਹੈ। ਦਰਸ਼ਨ ਕਰੋ ਸ਼੍ਰੀ ਹਰਿਮੰਦਰ ਸਾਹਿਬ ਦੇ। ਸਾਹਮਣੇ ਦੁੱਖ ਭੰਜਨੀ ਬੇਰੀ ਸਾਹਿਬ, ਤੇ ਇਸ ਬੇਰੀ ਸਾਹਿਬ ਥੱਲੇ ਇਸ਼ਨਾਨ ਕਰਾਂਗੇ ਤੇ ਬਾਕੀ ਇਤਿਹਾਸ ਵੀ ਜਾਣਦੇ ਹਾਂ। ਇਸ ਸਾਈਡ ਹੈਗਾ ਥੜਾ ਸਾਹਿਬ, ਤੇ ਇਸੇ ਥੜੇ ਦੇ ਉੱਪਰ ਬੈਠ ਕੇ ਹੀ ਗੁਰੂ ਸਾਹਿਬ ਨੇ ਦਰਬਾਰ ਸਾਹਿਬ ਦੀ ਸੇਵਾ ਕਰਵਾਈ ਸੀ। ਤੇ ਇਸ ਸਾਈਡ ਇਤਿਹਾਸ ਵੀ ਲਿਖਿਆ ਹੋਇਆ ਤੇ ਤੁਸੀਂ ਸਕਰੀਨਸ਼ਾਟ ਲੈ ਕੇ ਪੜ੍ਹ ਸਕਦੇ ਹੋ। ਤੇ ਇਸ ਸਾਈਡ ਹੈਗੀ ਦੁੱਖ ਭੰਜਨੀ ਬੇਰੀ ਸਾਹਿਬ, ਤੇ ਇਸ਼ਨਾਨ ਕਰਦੇ ਹਾਂ ਦੁੱਖ ਭੰਜਨੀ ਬੇਰੀ ਸਾਹਿਬ ਦੇ। ਤੇ ਜੇਕਰ ਇਤਿਹਾਸ ਦੀ ਗੱਲ ਕਰੀਏ ਤਾਂ ਇਸ ਬੇਰੀ ਥੱਲੇ ਗੁਰੂ ਸਾਹਿਬ ਦੀ ਕਿਰਪਾ ਨਾਲ ਬੀਬੀ ਰਜਨੀ ਦਾ ਪਿੰਗਲਾ ਪਤੀ ਠੀਕ ਹੋ ਗਿਆ ਸੀਗਾ। ਤੇ ਇਸ ਸਾਈਡ ਆ ਗਿਆ ਗੁਰਦੁਆਰਾ ਸ਼ਹੀਦ ਬੁੱਗਾ ਸਾਹਿਬ, ਤੇ ਇਸੇ ਸਥਾਨ ਤੇ ਹੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਆਪਣਾ ਸੀਸ ਦਰਬਾਰ ਸਾਹਿਬ ਵਿਖੇ ਭੇਟ ਕੀਤਾ ਸੀਗਾ। ਤੇ ਇੱਥੇ ਗੁਰਦੁਆਰਾ ਸਾਹਿਬ ਹੈ, ਸ਼ਹੀਦੀ ਅਸਥਾਨ ਬਾਬਾ ਦੀਪ ਸਿੰਘ ਜੀ, ਗੁਰਦੁਆਰਾ ਸ਼ਹੀਦ ਬੁੱਗਾ ਸਾਹਿਬ।
ਤੁਸੀਂ ਹੁਣ ਦਰਸ਼ਨ ਕੀਤੇ ਗੁਰਦੁਆਰਾ ਸ਼ਹੀਦ ਬੁੱਗਾ ਸਾਹਿਬ ਤੇ ਦਰਸ਼ਨ ਕਰੋ ਦਰਬਾਰ ਸਾਹਿਬ ਦੇ। ਤੇ ਜਿਵੇਂ ਇਹ ਗੇਟ ਹੈ, ਐਵੇਂ ਚਾਰ ਦੀਵਾਰ ਨੇ ਦਰਬਾਰ ਸਾਹਿਬ ਦੇ, ਮਤਲਬ ਕਿ ਚਾਰੇ ਦਿਸ਼ਾਵਾਂ ਤੋਂ ਕੋਈ ਵੀ ਪ੍ਰਾਣੀ ਬਿਨਾਂ ਭੇਦਭਾਵ ਤੋਂ ਦਰਬਾਰ ਸਾਹਿਬ ਆ ਕੇ ਮੱਥਾ ਟੇਕ ਸਕਦਾ ਹੈ। ਜਿਵੇਂ ਕੀਰਤਨ ਚੱਲ ਰਿਹਾ ਤਾਂ ਇਸ ਸਕਰੀਨ ਤੇ ਕੀਰਤਨ ਦਾ ਟ੍ਰਾਂਸਲੇਸ਼ਨ ਹੋ ਰਹੀ ਹੈ ਇੰਗਲਿਸ਼ ਦੇ ਵਿੱਚ, ਤੇ ਇਵੇਂ ਸਕਰੀਨ ਚਾਰੇ ਕੋਨਿਆਂ ਵਿੱਚ ਲੱਗੀ ਹੋਈ ਹੈ ਤੇ ਜਲ ਦੀ ਸੇਵਾ ਵੀ ਦਰਬਾਰ ਸਾਹਿਬ ਦੇ ਚਾਰੇ ਕੋਨਿਆਂ 'ਚ ਹੁੰਦੀ ਹੈ। ਤੇ ਇੱਧਰ ਆ ਗਿਆ ਕੜਾਹ ਪ੍ਰਸ਼ਾਦ, ਦੇਗ ਕਰਵਾਉਂਦੇ ਆ, ਫਿਰ ਅੱਗੇ ਕਿਰਪਾਨ ਭੇਟਾ ਕਰਵਾ ਕੇ ਫਿਰ ਅੰਦਰ ਚੱਲਦੇ ਆ। ਦੇਗ ਲੈ ਕੇ ਤੇ ਕਿਰਪਾਨ ਭੇਟਾ ਕਰਾਤੀ ਸੀ। ਇਸ ਸਾਈਡ ਹੁਣ ਲਾਈਨ 'ਚ ਲੱਗਣਾ ਪਏਗਾ ਤੇ ਅੰਦਰ ਦਰਸ਼ਨ ਕਰਨ ਜਾਂਦੇ ਆ। ਹਾਂ, ਇਸ ਸਾਈਡ ਤੋਂ ਲਾਈਨ ਤੇ ਤਾਂ ਲੱਗਣਾ ਪਏਗਾ।
ਮਹੱਲਾ ਪਹਿਲਾ। ਜਿਤ ਸਰਵਰਣੈ ਭਈ ਲੈ ਤੇਰੇ ਗੁਣ ਧਰਿਆ ਰਹਾਉ। ਨਾ ਹਉ ਜਤੀ ਕਦੇ ਨਹੀਂ ਪੜਿਆ ਮੂਰਖ। ਜੇਤੇ ਬਦਨ ਸ੍ਰਿਸ਼ਟ ਮਰੇ ਤਬ ਤੇ ਕੋ ਆਪ ਤਰੇ ਨਹੀਂ ਆਨਿਓ। ਰਾਮ ਰਹੀਮ ਪੁਰਾਨ ਕੁਰਾਨ ਅਨੇਕ ਕਹੈ ਮਤ ਏਕ ਨਾ ਮਾਨਿਓ। ਸਿਮਰਤ ਸ਼ਾਸਤਰ ਵੇਦ ਸਵੈ ਬਹੁ ਭੇਦ ਕਹੈ ਹਮ ਏਕ ਨਾ ਜਾਣਿਓ। ਸ੍ਰੀ।
ਦਰਸ਼ਨ ਕਰਕੇ ਆ ਗਏ ਸੀ ਸ਼੍ਰੀ ਹਰਿਮੰਦਰ ਸਾਹਿਬ ਜੀ ਦੇ, ਬਾਹਰ ਆ ਗਏ ਤੇ ਇਸ ਸਾਈਡ ਹੈਗਾ ਤਖਤ ਸ਼੍ਰੀ ਅਕਾਲ ਤਖਤ ਸਾਹਿਬ, ਪੰਜ ਤਖਤਾਂ ਵਿੱਚੋਂ ਇੱਕ। ਤੇ ਚਲਦੇ ਹਾਂ, ਦਰਸ਼ਨ ਕਰਦੇ ਹਾਂ ਤੇ ਤੁਹਾਨੂੰ ਦਰਸ਼ਨ ਕਰਵਾਵਾਂਗੇ ਅਕਾਲ ਤਖਤ ਸਾਹਿਬ ਜੀ ਦੇ। ਜਿਹੜੀ ਇਹ ਬੇਰੀ ਹੈ ਬਹੁਤ ਪੁਰਾਣੀ ਹੈ, ਦੇਖੋ ਪਿੰਜਰੇ 'ਚ ਰੱਖੀ ਹੋਈ ਹੈ। ਇਸ ਸਾਈਡ ਨਾ ਇਤਿਹਾਸ ਲਿਖਿਆ ਹੋਇਆ ਅਕਾਲ ਤਖਤ ਸਾਹਿਬ ਦਾ, ਤੁਸੀਂ ਸਕਰੀਨਸ਼ਾਟ ਲੈ ਕੇ ਪੜ੍ਹ ਸਕਦੇ ਹੋ। ਤੇ ਅਕਾਲ ਤਖਤ ਸਾਹਿਬ ਦੀ ਜਿਹੜੀ ਪੁਰਾਣੀ ਇਮਾਰਤ ਸੀ ਤੇ ਉਸਦੀ ਨੀਚੇ ਵਾਲੀ ਨੀਂਹ ਹਲੇ ਵੀ ਹੈਗੀ ਹੈ ਇੱਥੇ, ਤੇ ਜਿਹੜੀ ਉੱਪਰ ਵਾਲੀ ਇਮਾਰਤ ਉਹ ਤਾਂ ਬਾਅਦ ਵਿੱਚ ਬਣਾਈ ਗਈ ਹੈ। ਸੋ ਉੱਪਰ ਚੱਲਦੇ ਹਾਂ ਤੇ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ।
ਅਕਾਲ ਤਖਤ ਸਾਹਿਬ ਦਰਸ਼ਨ ਕਰਕੇ ਆ ਗਏ ਸੀ ਤੇ ਇਸ ਸਾਈਡ ਨਾ ਸ਼ਹੀਦੀ ਗੈਲਰੀ ਹੈ, ਹਾਂ ਬੰਦ ਹੋ ਗਈ। ਅਪਰੋਕਸੀਮੇਟ ਟਾਈਮ ਕਿੰਨਾ ਹੋ ਗਿਆ? ਸਾਢੇ ਸੱਤ ਹੋ ਗਏ, ਸੱਤ ਸਾਢੇ ਸੱਤ ਵਜੇ ਕਰੀਬ ਬੰਦ ਕਰ ਦਿੰਦੇ ਆ। ਤੇ ਨਿਸ਼ਾਨ ਸਾਹਿਬ ਦਰਸ਼ਨ ਕਰੋ। ਤੇ ਜਿਵੇਂ ਇੱਥੇ ਜਲ ਦੀ ਸੇਵਾ ਹੋ ਰਹੀ ਹੈ ਤਾਂ ਦਰਬਾਰ ਸਾਹਿਬ ਦੇ ਲਗਭਗ ਚਾਰੇ ਕੋਨਿਆਂ ਦੇ ਵਿੱਚ ਹੀ ਜਲ ਦੀ ਸੇਵਾ ਹੁੰਦੀ ਹੈ। ਤੇ ਇਸ ਸਾਈਡ ਹੈਗਾ ਬੇਰ ਬਾਬਾ ਬੁੱਢਾ ਸਾਹਿਬ ਜੀ। ਇਤਿਹਾਸ ਵੀ ਲਿਖਿਆ ਹੋਇਆ ਬੇਰ ਬਾਬਾ ਬੁੱਢਾ ਸਾਹਿਬ ਜੀ ਦਾ, ਤੁਸੀਂ ਸਕਰੀਨਸ਼ਾਟ ਲੈ ਕੇ ਪੜ੍ਹ ਸਕਦੇ ਹੋ। ਤੇ ਇਸੇ ਜਗ੍ਹਾ ਤੇ ਇਸ ਬੇਰ ਦੇ ਹੇਠਾਂ ਬੈਠ ਕੇ ਹੀ ਬਾਬਾ ਬੁੱਢਾ ਸਾਹਿਬ ਜੀ ਇਸ ਸਰੋਵਰ ਦੀ ਸੇਵਾ ਕਰਵਾਇਆ ਕਰਦੇ ਸੀ। ਇਸ ਸਾਈਡ ਗੁਰਦੁਆਰਾ ਬੇ ਬੇਰ ਬਾਬਾ ਬੁੱਢਾ ਸਾਹਿਬ ਜੀ ਵੀ ਬਣਿਆ ਹੋਇਆ। ਤੇ ਜਦੋਂ ਇਸ ਗੇਟ ਦੇ ਕੋਲ ਆਉਂਦੇ ਆ, ਦਰਬਾਰ ਸਾਹਿਬ ਦੇ ਬਿਲਕੁਲ ਸਾਹਮਣੇ, ਮਤਲਬ ਕਿ ਬੇਰ ਬਾਬਾ ਬੁੱਢਾ ਸਾਹਿਬ ਗੁਰਦੁਆਰਾ ਸਾਹਿਬ ਤੋਂ ਆਪਾਂ ਜਦੋਂ ਲੰਗਰ ਹਾਲ ਵਾਲੀ ਸਾਈਡ ਜਾਂਦੇ ਆ ਤਾਂ ਇੱਥੇ ਨਾ ਉੱਪਰ ਇਹ ਜਗ੍ਹਾ ਬਣੀ ਹੋਈ ਹੈ, ਇੱਕ ਟੁੱਟਿਆ ਹੋਇਆ ਖੰਡੇ ਦਾ ਨਿਸ਼ਾਨ ਹੈ ਇਸ ਸਾਈਡ। ਇਹ ਬਾਹਰ ਨੂੰ ਰਸਤਾ ਜਾਂਦਾ ਤੇ ਵੀ ਕਹਿੰਦੇ ਆ, ਮੈਂ ਜੀ ਜਿੱਥੋਂ ਤੱਕ ਮੇਰੀ ਨੌਲੇਜ ਹੈ, ਮੈਂ ਫੋਟੋ 'ਚ ਦੇਖਿਆ ਸੀਗਾ ਕਿ ਸੰਤ ਬਾਬਾ ਭਿੰਡਰਾਂ ਵਾਲਿਆਂ ਦੀ ਜਿਹੜੀ ਮ੍ਰਿਤਕ ਦੇਹ ਸੀ ਇਸੇ ਜਗ੍ਹਾ ਤੇ ਇਸ ਤੋਂ ਪਰਲੇ ਪਾਸੇ ਪਈ ਸੀ। ਤੇ ਮੈਂ ਨਾਲ ਫੋਟੋ ਵੀ ਅਟੈਚ ਕਰ ਦਿੰਦਾ ਤੇ ਤੁਸੀਂ ਦੇਖਿਓ ਜੇ। ਹੁਣ ਮੈਂ ਇਸ ਨੁੱਕਰ ਤੇ ਆ ਗਿਆ ਤੇ ਤੁਸੀਂ ਸਾਹਮਣੇ ਜਿਹੜਾ ਇਹ ਖੰਭਾ ਦੇਖ ਰਹੇ ਹੋ, ਵੀ ਕਹਿੰਦੇ ਆ ਉੱਨੀ ਸੌ ਵੀਹ ਦੇ ਗੇੜ ਦੇ ਵਿੱਚ ਜਦੋਂ ਦਰਬਾਰ ਸਾਹਿਬ ਵਿੱਚ ਪਹਿਲੀ ਵਾਰ ਬਿਜਲੀ ਆਈ ਸੀ ਤਾਂ ਇਸੇ ਖੰਭਿਆਂ ਰਾਹੀਂ ਆਈ ਸੀਗੀ। ਤੇ ਵੈਸੇ ਤਾਂ ਚਾਰੇ ਕੋਨੇ 'ਚ ਖੰਭੇ ਸੀਗੇ, ਵੈਸੇ ਹੁਣ ਤਾਂ ਮੇਰੇ ਖਿਆਲ ਦੋ ਜਾਂ ਤਿੰਨ ਰਹਿ ਗਏ। ਤੇ ਉੱਪਰ ਤੁਸੀਂ ਦੇਖ ਰਹੇ ਹੋ ਬੁੱਗਾ ਰਾਮਗੜੀਆ ਤੇ ਇਸ ਜਗ੍ਹਾ ਤੇ ਪਿਆ ਔਰੰਗਜ਼ੇਬ ਦਾ ਤਖਤ, ਜਿਹੜਾ ਸਿੰਘ ਦਿੱਲੀ ਤੋਂ ਪੁੱਟ ਕੇ ਇੱਥੇ ਲੈ ਕੇ ਆਏ ਸੀਗੇ। ਤੇ ਵਾਪਸ ਇੱਧਰ ਬੇਰੀ ਸਾਹਿਬ ਵਾਲੀ ਸਾਈਡ ਆ ਗਏ, ਦੁੱਖ ਭੰਜਨੀ ਬੇਰੀ ਸਾਹਿਬ ਵਾਲੀ ਸਾਈਡ। ਤੇ ਇਸ ਤੋਂ ਅੱਗੇ ਚੱਲਾਂਗੇ, ਲੰਗਰ ਪ੍ਰਸ਼ਾਦਾ ਪਾਣੀ ਛਕਦੇ ਹਾਂ ਤੇ ਉਸ ਤੋਂ ਬਾਅਦ ਫਿਰ ਅੱਗੇ ਥੋੜ੍ਹਾ ਬਹੁਤ ਬਾਜ਼ਾਰ ਘੁੰਮ ਕੇ ਫਿਰ ਰੂਮ 'ਚ ਵਾਪਸ ਚੱਲਦੇ ਹਾਂ। ਹੁਣ ਆ ਗਏ ਸੀ ਕਮਰੇ ਵਿੱਚ ਵਾਪਸ ਤੇ ਤੁਸੀਂ ਇਸ ਵੀਡੀਓ ਵਿੱਚ ਦਰਸ਼ਨ ਕੀਤੇ ਸ਼੍ਰੀ ਹਰਿਮੰਦਰ ਸਾਹਿਬ ਜੀ ਦੇ। ਤੇ ਪਟਿਆਲੇ ਤੋਂ ਹਰਿਮੰਦਰ ਸਾਹਿਬ ਜੀ ਦਾ ਸਫ਼ਰ ਕਿਵੇਂ ਦਾ ਲੱਗਿਆ ਇਹ ਜ਼ਰੂਰ ਦੱਸਿਓ। ਤੇ ਦਰਬਾਰ ਸਾਹਿਬ ਦੇ ਨਾਲ ਹੋਰ ਬਹੁਤ ਇਤਿਹਾਸਿਕ ਗੁਰਦੁਆਰਾ ਸਾਹਿਬ ਨੇ, ਉਹ ਕੱਲ੍ਹ ਨੂੰ ਘੁੰਮਾਂਗੇ। ਹਾਲੇ ਦੋ ਕੁ ਦਿਨ ਇੱਥੇ ਹੈਗੇ ਆ ਤੇ ਦੋ ਦਿਨ ਵਾਸਤੇ ਕਮਰਾ ਵੀ ਬੁੱਕ ਕੀਤਾ ਹੋਇਆ ਆਪਾਂ। ਤੇ ਦੱਸਿਓ ਵਲੋਗ ਕਿਵੇਂ ਦਾ ਲੱਗਾ, ਲਾਈਕ ਕਮੈਂਟ ਤੇ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਇੰਸਟਾਗ੍ਰਾਮ ਤੇ ਜ਼ਰੂਰ ਫੋਲੋ ਕਰ ਰਿਓ। ਆਪਣੀ ਆਈਡੀ ਹੈਗੀ ਆਈ ਮਨਿੰਦਰ ਰਠੌਰ। ਤੇ ਚੰਗਾ ਫਿਰ ਹੀ ਮਿਲਦੇ ਹਾਂ ਨਵੇਂ ਵਲੋਗ ਵਿੱਚ।